ਬਾਬਾ ਫ਼ਰੀਦ ਸੁਸਾਇਟੀ ਨੇ ਪ੍ਰਸਿੱਧ ਡਾਕਟਰ ਅਤੇ ਧਾਰਮਿਕ ਹਸਤੀ ਡਾਕਟਰ ਗੁਰਿੰਦਰ ਮੋਹਨ ਸਿੰਘ ਜੀ ਨੂੰ ਬਾਬਾ ਫ਼ਰੀਦ ਜੀ ਨਾਲ ਸੰਬੰਧਿਤ ਧਾਰਮਿਕ ਸੰਸਥਾਵਾਂ ਅਤੇ ਵਿੱਦਿਅਕ ਸੰਸਥਾਵਾਂ ਦਾ ਪ੍ਰਬੰਧਕ ਲਗਾਇਆ ਹੈ। ਇਹ ਐਲਾਨ ਸੁਸਾਇਟੀ ਦੇ ਸੀਨੀਅਰ ਮੀਤ ਪ੍ਰਧਾਨ ਸਿਮਰਨਜੀਤ ਸਿੰਘ ਸੇਖੋਂ ਨੇ ਆਪਣੇ ਪਿਤਾ ਸਵਰਗੀ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੀ ਅੰਤਿਮ ਅਰਦਾਸ ਮੌਕੇ ਸੰਗਤ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਉਨ੍ਹਾਂ ਦੇ ਪਿਤਾ ਦੀ ਇੱਛਾ ਅਨੁਸਾਰ ਉਹ ਸੁਸਾਇਟੀ ਦਾ ਪ੍ਰਬੰਧਕ ਡਾਕਟਰ ਗੁਰਿੰਦਰ ਮੋਹਨ ਸਿੰਘ ਜੀ ਦੇ ਹੱਥ ਦੇਣ ਦਾ ਐਲਾਨ ਕਰਦੇ ਹਨ।
ਡਾਕਟਰ ਗੁਰਿੰਦਰ ਮੋਹਨ ਇਹ ਲੱਭਿਆ ਕਿ ਇਮਾਨਦਾਰ ਬੰਦਾ ਆ, ਇਹਨੂੰ ਇੰਚਾਰਜ ਬਣਾਇਆ। ਹੁਣ ਸਾਡੇ ਕੋਲ ਜਦੋਂ ਮੈਂ ਵੜੂੰਗਾ ਨਾ, 50-60 ਕਰੋੜ ਰੁਪਈਆ ਹੋਊਗਾ ਬੈਂਕ 'ਚ, 50-60 ਕਰੋੜ। ਇਸ ਵਾਸਤੇ ਉਹ ਇਹਨੂੰ ਦੇ ਕੇ ਜਾਊਂਗਾ। ਠੀਕ। ਤਾਂ ਕਿ ਜਿਹੜੇ ਬੱਚੇ ਆ ਨਾ, ਪੜ੍ਹਨ ਵਾਲੇ ਲਾਇਕ ਬੱਚੇ, ਉਹਨਾਂ ਨੂੰ ਵਿੱਦਿਆ ਦਿੱਤੀ ਜਾ ਸਕੇ, ਪੈਸਾ ਉਹਨਾਂ ਨੂੰ ਅਗਰ ਪੈਸੇ ਦੀ ਲੋੜ ਪਏ, ਉਹਨਾਂ ਦੀ ਮਦਦ ਕੀਤੀ ਜਾ ਸਕੇ।
ਇੱਥੇ ਜ਼ਿਕਰਯੋਗ ਹੈ ਕਿ ਡਾਕਟਰ ਗੁਰਿੰਦਰ ਮੋਹਨ ਸਿੰਘ 2 ਸਾਲ ਪਹਿਲਾਂ ਇਨ੍ਹਾਂ ਸੰਸਥਾਵਾਂ ਦੀ ਦੇਖ-ਰੇਖ ਕਰ ਰਹੇ ਹਨ। ਇਹ ਦੇਖ-ਰੇਖ ਦਾ ਜ਼ਿੰਮਾ ਉਸ ਵਕਤ ਸੁਸਾਇਟੀ ਦੇ ਮੁੱਖ ਸੇਵਾਦਾਰ ਸਵਰਗੀ ਸਰਦਾਰ ਇੰਦਰਜੀਤ ਸਿੰਘ ਖਾਲਸਾ ਨੇ ਜਨਤਕ ਤੌਰ 'ਤੇ ਦਿੱਤਾ ਸੀ। ਡਾਕਟਰ ਗੁਰਿੰਦਰ ਮੋਹਨ ਸਿੰਘ ਜੀ ਨੂੰ ਪ੍ਰਬੰਧਕ ਲਗਾਏ ਜਾਣ 'ਤੇ ਸ਼ਹਿਰ ਦੀਆਂ ਧਾਰਮਿਕ, ਸਮਾਜਿਕ, ਸੱਭਿਆਚਾਰਕ, ਵਪਾਰਕ ਸੰਸਥਾਵਾਂ ਨੇ ਸਵਾਗਤ ਕਰਦਿਆਂ ਸੇਖੋਂ ਪਰਿਵਾਰ ਦਾ ਧੰਨਵਾਦ ਕੀਤਾ ਹੈ। ਇਸ ਫੈਸਲੇ ਦਾ ਸਮੂਹ ਸ਼ਹਿਰ ਨਿਵਾਸੀ ਅਤੇ ਬਾਬਾ ਫ਼ਰੀਦ ਜੀ ਦੀ ਸੰਗਤ ਨੇ ਦਿਲੋਂ ਸਵਾਗਤ ਕੀਤਾ।
ਮੈਂ ਬਤੌਰ ਮੀਤ ਪ੍ਰਧਾਨ, ਮੈਂ ਸਾਰੇ ਅਖਤਿਆਰ ਸਰਦਾਰ ਗੁਰਿੰਦਰ ਮੋਹਨ ਸਿੰਘ, ਜਿਨ੍ਹਾਂ ਨੂੰ ਸਾਰਾ ਫਰੀਦਕੋਟ ਤੇ ਇਲਾਕਾ ਨਿਵਾਸੀ ਜਾਣਦੇ ਹੈ, ਬਤੌਰ ਮੀਤ ਪ੍ਰਧਾਨ ਮੈਂ ਸਾਰੇ ਅਖਤਿਆਰ ਉਹਨਾਂ ਨੂੰ ਦੇ ਰਿਹਾ। ਸਤਿ ਸ੍ਰੀ ਅਕਾਲ। ਔਰ ਮੈਂ ਹੱਥ ਬੰਨ੍ਹ ਕੇ ਆਪਦੇ ਪਰਿਵਾਰ ਨੂੰ ਤੇ ਸਾਰੇ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਦਾ ਹਾਂ ਕਿ ਸਰਦਾਰ ਗੁਰਿੰਦਰ ਮੋਹਨ ਸਿੰਘ ਨੂੰ ਪੂਰਾ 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 ਸਹਿਯੋਗ ਦਿਓ ਤੇ ਸੰਗਤਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਡਾਕਟਰ ਗੁਰਿੰਦਰ ਮੋਹਨ ਸਿੰਘ ਨੂੰ ਪੂਰਾ ਸਹਿਯੋਗ ਦਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। Guru ਰੂਪ ਸਾਧ ਸੰਗਤ ਜੀ, Guru ਸਵਾਰੀ ਸਾਧ ਸੰਗਤ ਜੀ, ਮੈਂ ਆਪ ਨੂੰ, ਆਪ ਸਭ ਨੂੰ, ਜਿਹੜੇ ਕਦਮ ਤੁਸੀਂ ਚੱਲ ਕੇ ਆਏ ਹੋ, ਉਹ ਸਾਡੀਆਂ ਪਲਕਾਂ ਤੇ ਨੇ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਦਿਲੋਂ ਰਿਣੀ ਹਾਂ ਕਿ ਤੁਸੀਂ ਅੱਜ ਮੇਰੇ ਪਿਤਾ ਦੀ ਰੂਹ ਨੂੰ ਜ਼ਰੂਰ ਸ਼ਾਂਤੀ ਮਿਲ ਗਈ ਹੋਣੀ ਹੈ। ਕਹਿ ਦਿੰਦੇ ਸੀ ਕਈ ਦਫਾ ਕਿ ਬਹੁਤ ਲੰਮਾ ਅਰਸਾ ਹੋ ਰਿਹਾ ਹੈ, ਸਮਾਂ ਚਲਾ ਜਾਵੇ, ਮੇਰੇ ਨਾਲ ਦਾ ਕੋਈ ਸੰਗੀ ਨਹੀਂ ਰਿਹਾ। ਮੈਨੂੰ ਪਤਾ ਨਹੀਂ waheguru ਕਿਉਂ ਨਹੀਂ ਬੁਲਾਉਂਦੇ। ਜਿਹੜਾ ਉਹਨਾਂ ਦੇ ਅੰਤਮ ਸੰਸਕਾਰ ਵੇਲੇ ਤੇ ਜਿਹੜਾ ਅੱਜ ਤੁਸੀਂ ਸਾਨੂੰ ਮਾਣ ਬਖਸ਼ਿਆ, ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ, ਇਸ ਇਤਿਹਾਸਕ ਸਥਾਨ ਤੇ ਤੁਹਾਡੇ ਚਰਨ ਪਏ ਹੈ, ਜਿੱਥੇ ਸੰਗਤ ਦੇ ਚਰਨ ਪੈ ਜਾਣ, ਪਤਾ ਨਹੀਂ ਕਿੰਨੇ ਕਿੰਨੇ ਕਮਾਈ ਵਾਲੇ ਗੁਰਮੁਖ ਗੁਰਸਿੱਖ ਨੇ। ਮੈਂ ਵੇਖ ਰਿਹਾ ਕਿ 1978 ਤੋਂ ਜਿਹੜੇ ਨੌਜਵਾਨ ਬੱਚੇ ਸੀ, ਉਹਨਾਂ ਦੀਆਂ ਦਾੜੀਆਂ ਮੇਰੀ ਤਰ੍ਹਾਂ, ਔਰ ਉਹ ਅੱਜ ਪਹੁੰਚੇ ਹੋਏ ਆ ਚੜ੍ਹਦੀ ਕਲਾ ਵਾਲੇ ਸਾਰੇ। ਔਰ ਦੂਸਰੀ ਮੈਂ ਬੇਨਤੀ ਇਹ ਕਰਨੀ ਚਾਹਣਾ ਹੈ ਕਿ ਉਹਨਾਂ ਨੇ ਸੰਗਤ 'ਚ ਬਚਨ ਕੀਤੇ ਸੀ ਕਿ ਇਹ ਜਿਹੜੇ ਇੰਤਜ਼ਾਮ ਹੈ, ਇਹ ਇੰਤਜ਼ਾਮ ਜਿਹੜੇ ਮੇਰੇ ਪਰਿਵਾਰ 'ਚ ਨਹੀਂ ਰਹਿਣਗੇ। ਔਰ ਮੇਰੇ ਤੋਂ ਸੀਨੀਅਰ ਸਨ ਕਿ ਸਰਦਾਰ ਰਣਜੀਤ ਸਿੰਘ ਬੈਣੀਵਾਲ, ਬੜੇ ਨਿੱਜੀ ਦੋਸਤ ਸੀ ਉਹਨਾਂ ਦੇ, ਗਹਿਰੇ ਦੋਸਤ ਸੀ। ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਮੈਂ ਵਾਈਸ ਪ੍ਰੈਜ਼ੀਡੈਂਟ ਸੀ। ਮੈਨੂੰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਬਣਾਇਆ, ਮੈਨੂੰ ਮਾਣ ਬਖਸ਼ਿਆ। ਮੈਂ ਅੱਜ ਆਪਦੀ ਜ਼ਿੰਮੇਵਾਰੀ ਸਮਝ ਰਿਹਾ ਕਿ ਉਹਨਾਂ ਦੇ ਜਿਹੜੇ ਬਚਨ ਉਹਨਾਂ ਨੇ ਕੀਤੇ ਹੈ, ਉਹਨਾਂ ਨੂੰ ਮੈਂ ਸੰਗਤ ਸਾਹਮਣੇ ਇਹ ਜ਼ਰੂਰ ਬਿਆਨ ਕਰ ਦਿਆਂ। ਮੈਂ ਭਾਵੇਂ ਮੀਤ ਪ੍ਰਧਾਨ ਹਾਂ, ਹੁਣ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਪਿਤਾ ਦੇ ਹੁੰਦਿਆਂ ਤਾਂ ਕਦੇ ਨਹੀਂ ਸੀ ਸਮਝੀ। ਮੈਂ ਜ਼ਿੰਮੇਵਾਰਾਨਾ ਤੌਰ ਤੇ ਉਹਨਾਂ ਦੇ ਜੋ ਬਚਨ ਹੋਏ ਹੈ, ਜੋ ਉਹਨਾਂ ਬਚਨ ਕੀਤੇ ਆ ਸੰਗਤ ਨੂੰ, ਉਹੀ ਰਿਪੀਟ ਕਰਦਾ ਕਿ ਇਹ ਬਿਲਕੁਲ ਬਿਲਕੁਲ ਇਨ ਬਿਨ ਮੈਂ ਆਪਦੇ ਸਾਰੇ ਅਖਤਿਆਰ ਬਤੌਰ ਮੀਤ ਪ੍ਰਧਾਨ, ਮੈਂ ਬਤੌਰ ਮੀਤ ਪ੍ਰਧਾਨ।